ਡੇਰਾ ਸੰਤ ਬਾਬਾ ਮੇਲਾ ਰਾਮ ਜੀ ਤਪੋਸਥਾਨ ਬਾੜ ਮਿਆਰਾ ਦੇ ਮੁੱਖ ਸੇਵਾਦਾਰ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਸੰਤ ਕੁਲਵੰਤ ਰਾਮ ਜੀ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਧਮਕੀ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਸੰਤ ਕੁਲਵੰਤ ਰਾਮ ਜੀ ਨੂੰ ਮਿਲੀ ਧਮਕੀ ਤੋਂ ਬਾਅਦ ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਧੀ ਰਾਤ ਨੂੰ ਹੀ ਡੇਰੇ ਵਿਖੇ ਪਹੁੰਚੇ, ਉੱਥੇ ਹੀ ਉਹਨਾਂ ਡੇਰੇ ਵਿਖੇ ਪਹੁੰਚ ਕੇ ਸੰਤਾਂ ਪਾਸੋਂ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦੱਸਿਆ ਕਿ ਸੰਤਾਂ ਨੂੰ ਧਮਕੀ ਭਰੀ ਕਾਲ ਆਉਣਾ ਜਿੱਥੇ ਸਰਕਾਰ ਦੀ ਨਲਾਇਕੀ ਹੈ, ਉੱਥੇ ਹੀ ਸਰਕਾਰ ਨੂੰ ਜਲਦ ਤੋਂ ਜਲਦ ਦੋਸ਼ੀ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਦੱਸਿਆ ਕਿ ਬੀਤੇ ਦਿਨੀ ਉਹਨਾਂ ਨੂੰ ਵੀ ਧਮਕੀ ਮਿਲੀ ਸੀ। ਸਾਬਕਾ ਮੁੱਖ ਮੰਤਰੀ ਚੰਨੀ ਨੇ ਆਖਿਆ ਕਿ ਧਮਕੀ ਦੇਣ ਵਾਲਾ ਵੀ ਪੰਜਾਬ ਤੋਂ ਹੀ ਹੈ, ਇਸ ਲਈ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸੰਗਤਾਂ ਇੱਕ ਵੱਡਾ ਐਕਸ਼ਨ ਉਲੀਕਣ ਲਈ ਮਜਬੂਰ ਹੋਣਗੀਆਂ।
ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਹੈ ਤੇ ਇਹ ਲੋਕ ਇਹ ਜਿਹੇ ਸੰਤਾਂ ਦੇ ਨਾਲ ਪੰਗੇ ਲੈਂਦੇ ਹੈ। ਅਰੇ ਕ੍ਰਾਂਤੀਕਾਰੀ ਸੰਤ ਹੈ, ਇੱਥੇ ਤੇ ਪਤਾ ਨਹੀਂ ਹਜ਼ਾਰਾਂ ਲੋਕ ਆਉਂਦੇ ਆ ਹਰ ਰੋਜ਼, ਜਿਹੜੇ ਸ਼ਰਧਾ ਦੇ ਨਾਲ ਆਉਂਦੇ ਆ, ਤੇ ਇਹ ਲੋਕ ਜੇ ਅੱਜ ਸੰਤਾਂ ਨੂੰ ਇਹ ਧਮਕੀਆਂ ਦੇਣ ਪਰ ਆ ਗਏ ਹੈ ਤਾਂ ਸਰਕਾਰ ਕਿੱਥੇ ਖੜੀ ਹੈ? ਸੋ ਮੈਂ ਫੇਰ ਸਰਕਾਰ ਨੂੰ ਅਪੀਲ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਇਹ ਜਿਹੜੇ ਬੰਦੇ ਨੇ ਧਮਕੀ ਦਿੱਤੀ ਹੈ, ਕਾਇਰਤਾ ਕਰੀ ਹੈ, ਇਸ ਨੂੰ ਤੁਰੰਤ ਫੜ ਕੇ, ਕਿਉਂਕਿ ਪੰਜਾਬ ਦਾ ਨੰਬਰ ਹੈ। ਮੈਨੂੰ ਵੀ ਧਮਕੀ ਆਈ ਸੀ, ਲੇਕਿਨ ਉਹ ਬਾਹਰ ਦਾ ਨੰਬਰ ਸੀ, ਉਹ ਸਮਝ ਆਉਂਦੀ ਸੀ ਕਿ ਕੋਈ ਬਾਹਰ ਤੇ ਕਰ ਗਿਆ, ਇਹ ਤਾਂ ਪੰਜਾਬ ਦੇ ਨੰਬਰ ਤੋਂ ਧਮਕੀ ਆਈ ਹੈ। ਮੈਂ ਇਸੇ ਕਰਕੇ ਅੱਧੀ ਰਾਤ ਨੂੰ ਉੱਠ ਕੇ ਮੈਨੂੰ ਪਤਾ ਲੱਗਿਆ, ਮੈਂ ਜਦੇ ਭੱਜਿਆ ਉਰੇ ਨੂੰ, ਡੇਰੇ ਦੇ ਵਿੱਚ ਪਹੁੰਚਿਆ ਰਾਤ ਨੂੰ। ਤਾਂ ਸਰਕਾਰ ਕਿੱਥੇ ਖੜੀ ਹੈ? ਇਸ ਲਈ ਸਰਕਾਰ ਨੂੰ ਮੈਂ ਫੇਰ ਅਪੀਲ ਕਰਦਾ ਕਿ ਤੁਰੰਤ ਕਾਰਵਾਈ ਕਰੇ, ਨਹੀਂ ਤਾਂ ਸਾਡੀਆਂ ਸੰਗਤਾਂ ਕਾਰਵਾਈ ਕਰਨਗੀਆਂ।
ਉਧਰ ਡੇਰੇ ਦੇ ਮੁਖੀ ਸੰਤ ਕੁਲਵੰਤ ਰਾਮ ਜੀ ਨੇ ਦੱਸਿਆ ਕਿ ਇਹ ਜੋ ਧਮਕੀ ਭਰੀ ਕਾਲ ਉਹਨਾਂ ਨੂੰ ਆਈ ਹੈ, ਉਸ ਦਾ ਦੁੱਖ ਮੰਨਦੇ ਹੋਏ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਧੀ ਰਾਤ ਨੂੰ ਹੀ ਡੇਰੇ ਵਿਖੇ ਪਹੁੰਚੇ ਨੇ, ਜਿਸ ਲਈ ਉਹ ਉਹਨਾਂ ਦੇ ਧੰਨਵਾਦੀ ਹਨ। ਉਹਨਾਂ ਵੀ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਅੱਜ ਇਹਨਾਂ ਨੂੰ ਲੇਟ ਪਤਾ ਚੱਲਿਆ ਕਿ ਜੋ ਅੱਜ ਸ਼ਰਾਰਤੀ ਅਨਸਰਾਂ ਵੱਲੋਂ ਦਾਸ ਨੂੰ ਇੱਕ ਧਮਕੀ ਦਿੱਤੀ ਗਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਦਾ ਫੋਨ ਆਇਆ ਕਿ ਅਸੀਂ ਭਾਵੇਂ ਰਾਤ ਨੂੰ ਬਾਰਾਂ ਵਜੇ ਆਈਏ ਤਾਂ ਅਸੀਂ ਜ਼ਰੂਰ ਆਉਣਾ। ਇਹਨਾਂ ਨੂੰ ਇਹਨਾਂ ਦੇ ਅੰਦਰ ਸਮਾਜ ਦਾ ਦਰਦ ਆ, ਸੰਤ ਸਮਾਜ ਦਾ ਦਰਦ ਆ। ਇਹ ਦਰਦ ਲੈ ਕੇ ਇੱਥੇ ਅੱਜ ਡੇਰੇ ਦੇ ਉੱਤੇ ਆਏ ਔਰ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਮਤਲਬ ਧਮ ਧਮ ਪ੍ਰਸ਼ਾ ਇਹਨਾਂ ਨੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਚਿਤਾਰਿਆ ਕਿ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਫੜ ਕੇ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸਾਡੇ ਸਮਾਜ ਦੀਆਂ ਜਥੇਬੰਦੀਆਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਡਾਕਟਰ ਅੰਬੇਡਕਰ ਸਭਾਵਾਂ, ਭਗਵਾਨ ਵਾਲਮੀਕ ਸਭਾਵਾਂ ਇਹ ਬਹੁਤ ਤਿੱਖਾ ਸੰਘਰਸ਼ ਕਰਨਗੀਆਂ। ਔਰ ਮੈਂ ਇਹਨਾਂ ਦਾ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਤਪੋ ਸਥਾਨ ਦੇ ਵੱਲੋਂ ਤੇ ਆਉਣ ਤੇ ਡੇਰਾ ਸਾਹਿਬ ਵੱਲੋਂ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।